ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ ਵੀਡੀਓ ਜਿਹੜੀ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ ਔਰ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਤੱਕ ਇਹ ਵੀਡੀਓ ਪਹੁੰਚਦੀ ਕਰਦੇ ਹੋ ਪਿੰਡ ਰਸੂਲਪੁਰ ਹਲਕਾ ਜੀਰਾ ਦਾ ਵੀਰੋ ਮਸੀਹ ਭਾਈ ਚਰੇ ਦਾ ਮਸਲਾ ਏ ਮਸਲਾ ਕੀ ਏ ਤੁਹਾਨੂੰ ਮਸਲੇ ਤੋਂ ਜਾਣੂ ਕਰਵਾਉਣੇ ਆ ساری ਗੱਲਬਾਤ ਆਪਾਂ ਪਾਸਟਰ ਜੀ ਨਾਲ ਕਰਾਂਗੇ ਇੱਕ ਹੀ ਬੇਨਤੀ ਕਰਦਾ ਵੀਡੀਓ ਜਿਹੜੀ ਇਹ ਪੰਜਾਬ ਦੇ ਮੁੱਖ ਮੰਤਰੀ ਤੱਕ ਵੱਧ ਤੋਂ ਵੱਧ ਪਹੁੰਚਾ ਦਿਓ ਤੁਹਾਡੀ ਸਾਨੂੰ ਸਾਥ ਦੀ ਬਹੁਤ ਜ਼ਿਆਦੀ ਲੋੜ ਆ ਔਰ ਮਸਲਾ ਕੀ ਏ ਸਾਰਾ ਇਹ ਪਾਸਟਰ ਜੀ ਦੱਸਣਗੇ ਉਸ ਤੋਂ ਬਾਅਦ ਜਿਹੜਾ ਮਸਲੇ ਦੀ ਜਿਹੜੀ ਮਸਲੇ ਨਾਲ ਜਾਣੂ ਮੈਂ ਤੁਹਾਨੂੰ ਕਰਵਾਵਾਂਗਾ ਸਭ ਤੋਂ ਪਹਿਲਾਂ ਪਾਸਟਰ ਜ ਗੱਲ ਹੈ ਜੀ ਮੈਂ ਪਿੰਡ ਰਸੂਲਪੁਰ ਦਾ ਪਾਸਟਾ ਮਸੀ ਭਾਈਚਾਰੇ ਦਾ ਪੀਸ ਵੈਲਫੇਅਰ ਸਟਰੀ ਦਾ ਮੈਂ ਰੈਜ਼ੀਡੈਂਟ ਆ ਕਿ ਜਿਹਦੇ ਵਿੱਚ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ ਕਿ ਸਾਡਾ ਇਹ ਕਬਰਸਤਾਨ ਜਿਹੜਾ ਸਾਨੂੰ ਵਕ ਬੋਰਡ ਮਹਿਕਮੇ ਨੇ ਦਿੱਤਾ ਹੋਇਆ 8 ਕਨਾਲਾਂ 19 ਮਰਲੇ ਜਗ੍ਹਾ ਹੈ ਜੀ ਤੇ ਜਿਹਦੇ ਵਿੱਚ ਮੈਂ ਬੇਨਤੀ ਕਰਦਾ ਆ ਕਿ ਸਾਡੇ ਬੀ ਜੀ ਪੀ ਦੇ ਜਿਹੜੇ ਮਤਲਬ ਕੇ ਲੀਡਰ ਆ ਔਰ ਜਿਹੜੇ ਇਸ ਪਿੰਡ ਦੇ ਮੈਂਬਰ ਪੰਚਾਇਤ ਸਰਪੰਚਾ ਮੌਜੂਦਾ ਉਹਨਾਂ ਨੇ ਸਾਡੇ ਕਬਰਸਤਾਨ ਦੇ ਵਿੱਚ ਕੋਈ ਤਕਰੀਬਨ ਦੋ ਕਨਾਲ ਦੇ ਵਿੱਚ ਜਿਹੜਾ ਟੋਆ ਆ ਗੰਦੇ ਨਾਲੇ ਦਾ ਪਾਣੀ ਪਾਉਣ ਵਾਸਤੇ ਛੱਪੜ ਬਣਾ ਦਿੱਤਾ ਆ ਜਿਹਦੇ ਵਿੱਚ ਅੱਜ ਤੋਂ ਲੈ ਕੇ ਤੇ 10 ਜਿਹੜੀਆਂ ਸਾਡੀਆਂ ਕਬਰਾਂ ਆ ਉਹ 파ੜ ਦਿੱਤੀਆਂ ਨੇ ਤੇ ਮਿੱਟੀ ਲਾ ਜਾ ਕੇ ਸ਼ਰਕਾਂ ਤੇ ਘਰਾਂ ਦੇ ਵਿੱਚ ਪਾ ਲਈ ਆ ਜਿਹੜੀ ਸਾਡੇ ਮੁਰਗਿਆਂ ਦੀ ਵੱਡ ਬਟੇਰੀਆਂ ਦੀਆਂ ਹੱਡੀਆਂ ਨੇ ਆ ਵੇਖੋ ਮੈਂ ਤੁਹਾਨੂੰ ਆ ਸ਼ੇਅਰ ਕਰ ਰਿਹਾ ਵਿਖਾਰਿਆ ਵਾ ਕਿ ਰੋਲ ਰਹੀਆਂ ਜਿਨ੍ਹਾਂ ਨੇ ਮਾਂ ਬੂਵੀ ਬਣਾਈ ਆ ਕੁੱਤੇ ਹੱਡੀਆਂ ਚੱਟ ਰਹੇ ਆ ਔਰ ਇਹ ਕੋਈ ਆਮ ਮਟੀਰੀਅਲ ਸੀ ਔਰ ਇਹ ਕੋਈ ਕਰੇ ਲੋ ਮਸਲਾ ਨਹੀਂ ਸੀ ਕਿ ਕਬਰਸਤਾਨ ਦਾ ਮੈਸਾ ਪਹਾਣਾ ਭਰਾਵਾਂ ਨੂੰ ਬੇਨਤੀ ਕਰਦਾ ਮਸਲਾ ਸੀ ਕਿ ਸਾਡੀ ਵੱਧ ਤੋਂ ਬਾਅਦ ਇਹਦੇ ਵਿੱਚ ਮਦਦ ਕੀਤੀ ਜਾਵੇ ਸੰਯੋਗ ਦਿੱਤਾ ਜਾਵੇ ਕਿ ਮੈਂ ਸਬ ਅਫਸਰਾਂ ਨੂੰ ਬੇਨਤੀਆਂ ਕਰ ਚੁੱਕਿਆ ਮੇਰੀ ਕਿਸੇ ਨੇ ਸੁਣੀ ਮੈਂ ਥਾਣਾ ਐਸਟੋ ਮਖੂਰੀ ਦਰਖਾਸਤ ਦਿੱਤੀ ਆ ਔਰ ਮੈਂ ਪੰਚਾਇਤ ਅਫਸਰ ਨੂੰ ਮਿਲਿਆ ਸੈਕਟਰੀ ਸਾਹਿਬ ਨੂੰ ਮਿਲਿਆ ਨੇਤੀਬੀਓ ਨੂੰ ਮਿਲਿਆ ਕਿਸੇ ਨੇ ਵੀ ਸਾਡੀ ਗੱਲ ਨਹੀਂ ਸੁਣੀ ਤੁਸੀਂ ਆ ਮਜੂਦਾ ਵੇਖ ਰਹੇ ਹੋ ਕਿ ਕਬਰਿਸਤਾਨ ਦੇ ਵਿੱਚ 10 ਕਬਰਾਂ ਜਿਹੜੀਆਂ ਉਹਨਾਂ ਨੇ ਕੱਚੀਆਂ ਪੁੱਟ ਦਿੱਤੀਆਂ ਆ ਬਾਕੀ ਆ ਪੱਕੀਆਂ ਕਬਰਾਂ ਬੜੀਆਂ ਹੋਈਆਂ ਇਹ ਤੁਸੀਂ ਵੇਖ ਸਕਦੇ ਹੋ ਔਰ ਮੈਂ ਇਹ ਬੇਨਤੀ ਕਰਦਾ ਸਾਰੇ ਪ੍ਰਸ਼ਾਸਨ ਨੂੰ ਔਰ ਐਮਐਲਏ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਔਰ ਪੂਰੇ ਹੀ ਮੈਂ ਪੰਜਾਬ ਨੂੰ ਇਸ ਜੀ ਦੀ ਬੇਨਤੀ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ ਜੇ ਜੋ ਸਾਡੇ ਨਾਲ ਧੱਕਾ ਹੋ ਗਿਆ ਇਸ ਧੱਕੇ ਦਾ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਆ ਜਿਹੜੀਆਂ ਹੱਡੀਆਂ ਤੁਸੀਂ ਵੇਖ ਰਹੇ ਹੋ ਉਹ ਸਾਡੇ ਵੱਡ ਵਡੇਰਿਆਂ ਦੀਆਂ ਗੁਰੂਆਂ ਪੀਰਾਂ ਦੀਆਂ ਹੱਡੀਆਂ ਰੋਲਤੀਆਂ ਆ ਔਰ ਇਹ ਜਗਾ ਜਿਹੜੀ ਧਾਰਮਿਕ ਜਗਾ ਆ ਪੂਜਣ ਜੋਗਿਆ ਔਰ ਜਿੱਥੇ ਲੋਕੀ ਮਥੇ ਦੇਖਦੇ ਨੇ ਪੂਜਦੇ ਨੇ ਉਹ ਸਾਡੀ ਬਰਬਾਦੀ ਕਰਤੀ ਆ ਮੈਂ ਬੇਨਤੀ ਕਰਦਾ ਕਿ ਸਾਨੂੰ ਇਹ ਇਨਸਾਫ ਦਿੱਤਾ ਜਾਵੇ ਇਹ ਮੈਂ ਹੱਡੀਆਂ ਦਿਖਾ ਰਿਹਾ ਆ ਦੇਖੋ ਜਿਹੜੀਆਂ ਹੱਡੀਆਂ ਆ ਮੈਂ ਇਕੱਠੀਆਂ ਕੀਤੀਆਂ ਔਰ ਇਹ ਕਬਰਸਤਾਂ ਚ ਵੀ ਹੱਡੀਆਂ ਰੋਲ ਰਹੀਆਂ ਬਾਲੂ ਫੋਨ ਕਰੋ ਮਾੜਾ ਜ ਮੇਰਾ ਫੋਨ ਤੇ ਲੱਗੀ ਹੋਈ ਨਾ ਵੀਡੀਓ ਤੇ ਸਾਰੇ ਮੈਂ ਇੱਥੇ ਵੀਰਾਂ ਨੂੰ ਬੁਲਾਇਆ ਔਰ ਬੇਨਤੀ ਕੀਤੀ ਆ ਸਾਰੇ ਮਸੀਹ ਭਾਈਚਾਰਾ ਖਲੋਤਾ ਹੋਇਆ ਔਰ ਆ ਹੱਡੀਆਂ ਦਿਖਾ ਰਿਹਾ ਕਿ ਇਹ ਸਾਡੀਆਂ ਹੱਡੀਆਂ ਇਹ ਰੋਲ ਰਹੀਆਂ ਨੇ ਮਿਹਰਬਾਨੀ ਕਰਕੇ ਸਾਨੂੰ ਇਹਦਾ ਇਨਸਾਫ ਜਿਹੜਾ ਉਹ ਦਵਾਇਆ ਜਾਵੇ ਇਹ ਸਾਡੇ ਨਾਲ ਬਹੁਤ ਵੱਡਾ ਧੱਕਾ ਔਰ ਜ਼ੁਲਮ ਹੋ ਰਿਆ ਵਾ ਔਰੇ ਜਿਹੜੇ ਭਾਜਪਾ ਪਾਰਟੀ ਆ ਇਹ ਸਾਰੀ ਸਾਡੇ ਨਾਲ ਧੱਕਾ ਕਰ ਰਹੀ ਆ ਔਰ ਸਾਡੀਆਂ ਕਬਰਾਂ ਦੀ ਬਰਬਾਦੀ ਕਰ ਦਿੱਤੀ ਆ ਕੁਝ ਇਹ ਕਰੋ ਫਤ ਅਰਫਾਨ ਨੂੰ ਲਓ ਫੋਨ ਸੈੱਟ ਦੇ ਹੋ ਗਏ ਕਰੀ ਜਾਂਦਾ ਮੈਨੇਜਰ ਕਰੀ ਜਾਂਦਾ ਗੱਲ ਚੱਲਦੇ ਰਹਿੰਦੇ ਵੀਰੋ ਮਸਲਾ ਇਹ ਹੀ ਆ ਆ ਮਗਰ ਤੁਸੀਂ ਸਭ ਤੋਂ ਪਹਿਲਾਂ ਦੇਖੋ ਇਹ ਇੱਥੇ ਮਸੀਬਾਈ ਜਰਾ ਜਿਹੜਾ ਉਹ ਆਪਣੀਆਂ ਕਬਰਾਂ ਜਿਹੜੀਆਂ ਇੱਥੇ ਦਫਨਾਉਂਦੇ ਮਰਦਿਆਂ ਨੂੰ ਜਾਨੀ ਕਿ ਦਫਨਾਇਆ ਜਾਂਦਾ ਹੈ ਤੇ ਜਗਾ ਅਸਲ ਦੇ ਵਿੱਚ ਹੈਗੀ ਹੈ ਵਰਕਮ ਬੋਰਡ ਦੀ ਤੇ ਆ ਜਿਹੜਾ ਪੰਚਾਇਤ ਨੇ ਧੱਕੇ ਨਾਲ ਕਿਸ ਸੈਕਟਰੀ ਦੀ ਕਿਸੇ ਤੋਂ ਪਰਮਿਸ਼ਨ ਨਹੀਂ ਲਈ ਧੱਕੇ ਨਾਲ ਇੱਥੇ ਟੋਇਆ ਕੱਢ ਦਿੱਤਾ ਹੁਣ ਇਹ ਟੋਇਆ ਕੱਢਣ ਦਾ ਕੀ ਰੀਜਨ ਸੀ ਇਹ ਤਾਂ ਹੁਣ ਰੱਬ ਜਾਣਦਾ ਤੇ ਜਾਂ ਪੰਚਾਇਤ ਜਾਣਦੀ ਹੈ ਆ ਵੇਖੋ ਉਦਾਂ ਹੀ ਖੜੇ ਪਏ ਆ ਜੀ ਸਾਰਾ ਕੁਝ ਇਦ ਚੁੱਕ ਚੁੱਕ ਕੇ ਲ ਜਾ ਰਹੇ ਆ ਔਰ ਜੇਕਰ ਅਸੀਂ ਸਰਕਾਰੀ ਦਰਬਾਰੇ ਕਿਸੇ ਸੈਕਟਰੀ ਕੋਲ ਜਾਨੇ ਜਾਂ ਵੀਡੀਓ ਕੋਲ ਜਾਨੇ ਆ ਸੈਕਟਰੀ ਵੀ ਵਿਗਿਆ ਹੋਇਆ ਹੈ ਵੀਡੀਓ ਵੀ ਵਿਗਿਆ ਹੋਇਆ ਇਹਨਾਂ ਦੀ ਜਿਹੜੀ ਤਰਫਦਾਰੀ ਕਰਦਾ ਚਮਚਾਈਗਰੀ ਕਰਦਾ ਹੈ ਤਨਖਾਹੋਂ ਪੰਜਾਬ ਦੇ ਖਜ਼ਾਨੇ ਤੋਂ ਲੈਂਦੇ ਆਮ ਲੋਕਾਂ ਦਾ ਜਿਹੜਾ ਉਹ ਢਿੱਡ ਕੱਟ-ਕੱਟ ਕੇ ਖਜ਼ਾਨਾ ਭਰਿਆ ਜਾਂਦਾ ਹੈ ਤੇ ਉਹਦੇ ਤਨ ਉਹਦੇ ਉਹਦੇ ਵਿੱਚੋਂ ਜਿਹੜਾ ਇਹਨਾਂ ਨੂੰ ਸਰਕਾਰੀ ਅਫਸਰਾਂ ਨੂੰ ਤਨਖਾਹਾਂ ਜਾਂਦੀਆਂ ਪਰ ਇਹ ਜਿਹੜੇ ਅਫਸਰ ਜਿਹੜੇ ਸਰਕਾਰਾਂ ਦੇ ਕਲਾਮ ਹੋ ਜਾਂਦੇ ਆਮ ਜਨਤਾ ਨੂੰ ਬਾਅਦ ਵਿੱਚ ਇੱਥੇ ਛੇਤਰੇ ਮਾਰਦੇ ਆ ਮੇਰੇ ਭਰਾਵੋ ਅਸੀਂ ਪਤਾ ਨਹੀਂ ਕਿੰਨੇ ਕੁ ਗੇੜੇ ਜਿਹੜੇ ਵੀਡੀਓ ਤਫਤਰ ਮਾਰ ਲਿਆ ਥਾਣੇ ਬਿਠਾਣੇ ਵੀ ਅਸੀਂ ਪਤਾ ਨਹੀਂ ਕਿੰਨੇ ਕੁ ਗੇੜੇ ਮਾਰ ਲਿਆ ਪਰ ਅੱਜਕੱਲ ਪ੍ਰਸ਼ਾਸਨ ਜਿਹੜਾ ਉਹ ਸਮਾਇਦਾਰ ਬੰਦੇ ਆ ਬੰਦੇ ਦਾ ਏ ਮਾੜੇ ਬੰਦੇ ਨੂੰ ਕੋਈ ਪੁੱਛਦਾ ਨਹੀਂ ਪਰ ਸਿਆਣੇ ਕਹਿੰਦੇ ਆ ਜੇਕਰ ਕਿਸੇ ਕਿ ਹੈ ਨਾ ਲੜਾਈ ਝਗੜਾ ਵੀ ਹੋਵੇ ਤੇ ਮੁਰਦੇ ਜਿਹੜੇ ਨਹੀਂ ਪਟਨੇ ਚਾਹੀਦੇ ਇਹ ਖਾਨ ਬਣਾਇਆ ਸਿਆਣਿਆਂ ਵੱਲੋਂ ਵੀ ਮੁਰਦੇ ਨਾ ਪਟੋ ਪਰ ਇੱਥੇ ਤੁਸੀਂ ਵੇਖੋ ਪਤਾ ਨਹੀਂ ਕੀ ਉਹਨਾਂ ਦੀ ਦੁਸ਼ਮਣੀ ਹੈ ਕਿੰਨਾ ਕੁ ਉਹਨਾਂ ਦੇ ਮਨ ਦੇ ਵਿੱਚ ਗੁੱਸਾ ਭਰਿਆ ਇੱਥੇ ਜਿਹੜੇ ਮੁਰਦੇ ਜਿਵੇਂ ਪਾਸਟਰ ਜੀ ਨੇ ਤੁਹਾਨੂੰ ਦੱਸਿਆ ਵੀ ਇੱਥੇ ਕਬਰਾਂ ਸੀ ਮੁਰਦੇ ਤਪੜਾਈ ਸੀ ਤੇ ਉਹ ਪੁੱਟ ਕੇ ਲੈ ਗਏ ਤੇ ਜਿਹੜੀਆਂ ਉਹਦੀ ਨਿਸ਼ਾਨੀਆਂ ਹੱਡੀਆਂ ਵੇਖੋ ਕੁੱਤੇ ਖਾ ਰਹੇ ਆ ਬਾਕੀ ਅਸੀਂ ਹੱਡੀਆਂ ਚੁੱਕ ਕੇ ਲਿਫਾਵੇ ਦੇ ਵਿੱਚ ਵੀ ਪਾਲੀਆਂ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਅਸੀਂ ਚਾਹੁੰਦੇ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਜਿਹੜਾ ਇਹਨਾਂ ਦਾ ਪਾਲਤੂ ਸੈਕਟਰੀ ਹੈ ਜਾਂ ਵੀਡੀਓ ਆ ਜਾਂ ਕੋਈ ਵੀ ਅਫਸਰ ਇਹਨਾਂ ਦੀ ਜਿਹੜੀ ਤਰਫਦਾਰੀ ਕਰੂਗਾ ਉਹਨੂੰ ਡਿਸਮਿਸ ਕੀਤਾ ਜਾਣਾ ਚਾਹੀਦਾ ਤਾਂ ਜੋ ਆਮ ਲੋਕਾਂ ਨੂੰ ਇਹ ਇਹ ਤਾਂ ਪਤਾ ਲੱਗੇ ਯਾਰ ਆਮ ਲੋਕਾਂ ਦੀ ਜਿਹੜ ਸਰਕਾਰ ਦੇ ਦਰਬਾਰੇ ਜਾਂਦੇ ਆ ਦਫ਼ਤਰਾਂ 'ਚ ਜਾਂਦੇ ਆ ਅੱਗੋਂ ਪਹਿਲਾਂ ਹੀ ਇਹਨਾਂ ਨੂੰ ਫੋਨ ਆ ਜਾਂਦਾ ਹੈ ਵੀ ਜਦੋਂ ਬੰਦੇ ਆਏ ਤੇ ਇਹਨਾਂ ਨੂੰ ਆਹ ਚੀਜ਼ ਇਹਨਾਂ ਨੂੰ ਕਹਿ ਕੇ ਮੋੜ ਦਿਓ ਤੇ ਲਾਰਿਆਂ ਜੀ ਰੱਖਦੇ ਆ ਵੀਡੀਓ ਕੋਲ ਜਾਈਦਾ ਉਹ ਕਹਿੰਦਾ ਸੈਕਟਰੀ ਕੋਲ ਜਾਓ ਸੈਕਟਰੀ ਕੋਲ ਜਾਈਦਾ ਉਹ ਕਹਿੰਦਾ ਵੀਡੀਓ ਕੋਲ ਜਾਓ ਸਾਨੂੰ ਤਾਂ ਇਹ ਨਹੀਂ ਸਮਝ ਆਉਂਦੀ ਭਈ ਤੇ ਆਮ ਬੰਦੇ ਦੀ ਫਿਰ ਸਰਕਾਰ ਕਿੱਥੇ ਰਹੀ ਸੋ ਮੈਂ ਤੁਹਾਨੂੰ ਇਹ ਹੀ ਬੇਨਤੀ ਕਰਦਾ ਔਰ ਸਾਰੇ ਹੀ ਨਸੀਬ ਭਾਈਚਾਰੇ ਨੂੰ ਜਿੰਨੇ ਪੰਜਾਬ ਦੇ ਨਸੀਬ ਭਾਈਚਾਰੇ ਦੇ ਵੱਖ-ਵੱਖ ਜਥੇਬੰਦੀਆਂ ਦੇ ਪਾਸਟਰ ਸਾਹਿਬਾਨਾ ਉਹਨਾਂ ਨੂੰ ਮੈਂ ਇਹ ਹੀ ਬੇਨਤੀ ਕਰਦਾ ਇੱਥੇ ਸਟੈਂਡ ਲੈਣ ਦੀ ਲੋੜ ਆ ਜ਼ਰੂਰਤ ਕਿਉਂਕਿ ਬਹੁਤ ਵੱਡੇ ਬੰਦੇ ਦੇ ਨਾਲ ਜਿਹੜੀ ਆਪਣੀ ਲੜਾਈ ਏ ਤੁਸੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ ਮੈਂ ਇੱਕ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਆ ਇੱਕ ਮੈਂ ਸਿੱਖ ਧਰਮ ਨੂੰ ਬਿਲੋਂਗ ਕਰਦਾ ਸਾਡੇ ਗੁਰੂ ਸਾਹਿਬਾਨ ਨੇ ਇਹੀ ਸਿਖਾਇਆ ਏ ਜ਼ੁਲਮ ਔਰ ਜ਼ਬਰ ਦੇ ਖਿਲਾਫ ਜਿੱਥੇ ਲੜਾਈ ਹੁੰਦੀ ਏ ਔਰ ਮਾਰੇ ਬੰਦੇ ਨਾਲ ਜਿੱਥੇ ਤੱਕਾ ਹੁੰਦਾ ਏ ਸਾਡੇ ਗੁਰੂ ਸਾਹਿਬਾਨ ਨੇ ਇਹੀ ਸਾਨੂੰ ਸੁਨੇਹਾ ਹੈ ਉਸ ਬੰਦੇ ਦੇ ਨਾਲ ਜਿਹੜਾ ਤੁਹਾਡਾ ਖੜਨ ਦਾ ਫਰਜ਼ ਬਣਦਾ ਹੈ ਤੇ ਉਹ ਮੈਂ ਫਰਜ਼ ਜਿਹੜਾ ਉਹ ਨਿਭਾ ਰਿਹਾ ਹੁਣ ਮੇਰੇ ਵੀਰੋ ਤੁਹਾਡੀ ਵਾਰੀ ਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਡਾ ਇੱਥੇ ਗਰਾਊਂਡ ਲੈਵਲ ਤੇ ਆ ਕੇ ਸਾਥ ਵੀ ਦਿਓ ਇਹ ਨਾ ਸਮਝਣ ਕਿ ਤੇ ਅਸੀਂ ਇੱਥੇ ਘੰਡਾ ਕੋ ਬਹਿਣਾ ਜਾਂ ਅੱਧਾ ਘੰਡਾ ਬਹਿਣਾ ਲੋੜ ਪਈ ਵੀਰੋ ਸਾਨੂੰ 1 ਮਹੀਨਾ 2 ਮਹੀਨੇ ਜਿੰਨਾ ਚਿਰ ਵੀ ਲੰਮਾ ਸੰਘਰਸ਼ ਚ ਚੱਲਿਆ ਪਹਿਲਾਂ ਤਾਂ ਅਸੀਂ ਪਿਆਰ ਨਾਲ ਬੇਨਤੀ ਕੀਤੀ ਹੈ ਕਿਉਂਕਿ ਅਸੀਂ ਗੇਰੇ ਮਾਰ ਮਾਰ ਥੱਕ ਗਏ ਹੁਣ ਸਾਡੇ ਚ ਹਿੰਮਤ ਨਹੀਂ ਰਹੀ ਤੇ ਨਾ ਸਾਡੇ ਕੋਲ ਰੋਹਾਂ ਦੀ ਕਮਾਈ ਹੈ ਮਿਹਨਤ ਅਸੀਂ ਕਰਦੇ ਆਂ ਰੋਜ਼ ਕੋਈ ਹਾਰ ਦਾ ਤੇਲ ਫੂਕੇ ਜਦੋਂ ਸਰਕਾਰੀ ਦਰਬਾਰੇ ਜਾਂਦੇ ਆਂ ਤੇ ਅੱਗੋਂ ਜਦੋਂ ਸਾਨੂੰ ਜਵਾਬ ਮਿਲਦਾ ਹੈ ਫਿਰ ਸਾਡਾ ਜਿਹੜਾ ਉਹ ਕਲੇਜਾ ਹੀ ਜਾਣਦਾ ਹੈ ਤੇ ਵਾਰ-ਵਾਰ ਗੇਰੇ ਸਾਜ ਤੋਂ ਵੀ ਬਚਦੇ ਜੇਕਰ ਸਾਡੀ ਸੁਣਵਾਈ ਇਹ ਲੋੜ ਪਈ ਤੇ ਵੀਡੀਓ ਦਫਤਰ ਦੇ ਬਾਹਰ ਵੀ ਦਰੀਵਿਸ਼ਾ ਕੇ ਬੈਠਾਂਗੇ ਤੇ ਐਮਐਲਏ ਦੀ ਕੋਠੀ ਦੇ ਬਾਹਰ ਵੀ ਦਰੀਵਿਸ਼ਾ ਕੇ ਬੈਠਾਂਗੇ ਤੇ ਸਾਨੂੰ ਜਿਹੜਾ ਇਨਸਾਫ ਆ ਉਹ ਤੁਰੰਤ ਮਿਲਣਾ ਚਾਹੀਦਾ ਹੈ ਔਰ ਮੈਂ ਜਿੰਨੇ ਜੋਗਾ ਹੋਇਆ ਔਰ ਸਾਡੀ ਜਥੇਬੰਦੀ ਕਿਸਾਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਸਾਡੇ ਸੁਖਵਿੰਦਰ ਸਿੰਘ ਸੁਭਰਾ ਪੂਰੀ ਜਥੇਬੰਦੀ ਇਹ ਮੁਸੀਬਾਈ ਚਾਰੇ ਦੇ ਨਾਲ ਖੜੀ ਹੈ ਤੇ ਹੁਣ ਆ ਜਿੰਨੇ ਮੁਸੀਬਾਈ ਚਾਰੇ ਦੇ ਵੀਰ ਭੈਣ ਭਰਾ ਨੌਜਵਾਨ ਆਏ ਆ ਇਹਨਾਂ ਨੂੰ ਆਪਾਂ ਗੱਲਬਾਤ ਪੁੱਛਦੇ ਆ ਅਕਸਰ ਇਹਨਾਂ ਦੀ ਭਾਵਨਾ ਨੂੰ ਜਿਹੜੀ ਉਠੇਸ ਪਹੁੰਚੀ ਹੈ ਸਾਡੇ ਨਾਲ ਨੌਜਵਾਨ ਆਗੂ ਨੇ ਥੋਮਸ ਪੱ ਔਰ ਇਹ ਵੀਰ ਤੋਂ ਆਪਾਂ ਪੁੱਛਦੇ ਆ ਕਿਉਂਕਿ ਇਹ ਵੀਰ ਜਿਹੜਾ ਇਹਨਾਂ ਆਮ ਆਦਮੀ ਪਾਰਟੀ ਦਾ ਬਹੁਤ ਮਿਹਨਤ ਕੀਤੀ ਔਰ ਜਦੋਂ ਜਦੋਂ ਵੀਰੋਂ ਮਿਹਨਤ ਕਰੀਏ ਤੇ ਜਦੋਂ ਇਨਸਾਫ ਨਹੀਂ ਨਾ ਮਿਲਦਾ ਫਿਰ ਉਦੋਂ ਸਭ ਤੋਂ ਜ਼ਿਆਦਾ ਦੁੱਖ ਲੱਗਦਾ ਹੈ ਤੇ ਇਹ ਵੀਰ ਦਾ ਵੀ ਮੈਂ ਧੰਨਵਾਦ ਕਰਦਾ ਜਾਗਦੀ ਜ਼ਮੀਰ ਵਾਲਾ ਵੀਰਾ ਉਹਨੇ ਉਹਨੇ ਕਿਸੇ ਦਾ ਫੋਨ ਆਉਂਦਾ ਪਿਆਹੀਂ ਮੈਨੂੰ ਨਹੀਂ ਪਤਾ ਕੀ ਦਾ ਫੋਨ ਆਉਂਦਾ ਪਿਆਹੀਂ ਤੇ ਵੀਰ ਨੇ ਇਹ ਗੱਲ ਕਹੀ ਵੀ ਮੈਂ ਆਪਣੇ ਧਰਮ ਪਹਿਲ ਸਭ ਤੋਂ ਪਹਿਲਾਂ ਧਰਮ ਹੈ ਬਾਕੀ ਸਾਰਾ ਕੁਝ ਬਾਅਦ ਦੇ ਵਿੱਚ ਹੈ ਤੇ ਇਹੋ ਜੇ ਨੌਜਵਾਨਾਂ ਦੀ ਸਾਨੂੰ ਲੋੜ ਵੀ ਹੈ ਤੇ ਹੁਣ ਕੌਮਸ ਭੱਟੀ ਵੀਰ ਤੁਸੀਂ ਵੀ ਥੋੜਾ ਜਿਹਾ ਦੱਸੋ ਇਸ ਮਸਲੇ ਪਰ ਪਹਿਲਾਂ ਤਾਂ ਸਾਰਿਆਂ ਨੂੰ ਵੀਰ ਭਰਾਵਾਂ ਨੂੰ ਜੈਨਸੀ ਕੀ ਇਹ ਜਿਹੜਾ ਮੁੱਦਾ ਹੈ ਜੀ ਵੇਖੋ ਸਾਡੀਆਂ ਮਤਲਬ ਕਿ ਜੋ ਕਵਰ ਸਥਾਨ ਪੱਟੇ ਐ ਬਹੁਤ ਮੰਦਭਾਗੀ ਘਟਨਾ ਹੈ ਬਹੁਤ ਮਾੜੀ ਗੱਲ ਹੈ ਇਸ ਨੂੰ ਨਿੰਦਨਯੋਗ ਨਿੰਦਿਆ ਜਾਂਦਾ ਹੈ ਇਹ ਚਾਹੁੰਦਾ ਕਿ ਇਹ ਮੰਨ ਕੇ ਚੱਲੋ ਅਸਲੀ ਘਰ ਆਪਣਾ ਇਹ ਹੀ ਹੈ ਜੇ ਇੱਥੇ ਨਾ ਪੱਜ ਇੱਕ ਮੋਠ ਹੋਏ ਸੰਘਰਸ਼ ਨਾ ਕੀਤਾ ਜ਼ਿੰਦਗੀ ਨਾਲ ਇਸ ਚੀਜ਼ ਦਾ ਤੇ ਆਪਾਂ ਕਾਮਯਾਬ ਨਹੀਂ ਹੋਣਾ ਫਿਰ ਐਸੀ ਭਾਈਚਾਰਾ ਇਹ ਸਭ ਕੁਝ ਕਰਦਾ ਇਹ ਕੀ ਇਹ ਮੁੱਦਾ ਹੈ ਇਹ ਅਸੀਂ ਭਾਈਚਾਰੇ ਦਾ ਹੈ ਵੇਖੋ ਜੀ ਕਾਹ ਬਣਾਇਆ ਹੋਇਆ ਇਹਨਾਂ ਨੇ ਆਪਣਾ ਚਮਚਾਨ ਘਟ ਬਣਾਇਆ ਹੋਇਆ ਜਿਹੜਾ ਕਿ ਕਿਸੇ ਤੇ ਬੰਦਾ ਨਹੀਂ ਹੈ ਇਹ ਗੈਰਕਾਨੂੰਨੀ ਹੈ ਇਹ ਵੀ ਇਹ 8 ਮਰਲੇ 8 ਕਨਾਲਾ 19 ਮਰਲੇ ਜਗ੍ਹਾ ਹੈ ਜਿਹੜੀ ਵਕ ਬੋਰਡ ਨੇ ਐਸੀ ਕੋਟੇ ਨੂੰ ਇਹ ਦਿੱਤੀ ਹੋਈ ਹੈ ਕਿ ਤੁਸੀਂ ਆਪ ਦਾ ਜੋ ਤੁਹਾਡਾ ਮਰਨ ਜੀਵਨ ਹੁੰਦਾ ਜੀ ਤੁਸੀਂ ਇੱਥੇ ਆਪਦਾ ਕਰ ਸਕਦੇ ਹੋ ਇਹਨਾਂ ਕਹਿੰਦਾ ਹੋਇਆ ਜੀ ਮੈਂ ਫੇਰ ਅਪੀਲ ਕਰਦਾ ਹਾਂ ਜੀ ਸਾਰਿਆਂ ਨੂੰ ਜਨਤੀ ਕੀ ਤੇ ਵੱਧ ਤੋਂ ਵੱਧ ਸਾਥ ਦਿਈਏ ਹallelujah ਵੀਰ ਨੇ ਇੱਕ ਗੱਲ ਬੜੀ ਸੋਹਣੀ ਕਹੀ ਏ ਹੁਣ ਮੈਂ ਗੁਰਦੁਆਰਾ ਸਾਹਿਬ ਜਾਂਦਾ ਕਿਉਂਕਿ ਮੈਂ ਸਿੱਖ ਤੁਹਾਨੂੰ ਤੋਂ ਬਿਲੋਂਗ ਕਰਦਾ ਵੀਰੋ ਗੁਰਦਾਰੇ ਜਾਂ ਮੰਦਰ ਮਸਜਿਦ ਤੇ ਜਾਂਦਾ ਫਾਇਦਾ ਤਾਂ ਹੀ ਜੇ ਜੇਕਰ ਅਸੀਂ ਜਿੱਥੇ ਸਾਡੇ ਧਰਮ ਤੇ ਜਦੋਂ ਕੋਈ ਗੱਲ ਆਉਂਦੀ ਜੇਹੀਂ ਨਾ ਖੜੀਏ ਲੱਖ ਮੱਥੇ ਟੇਕੀ ਜਾਓ ਲੱਖ ਪ੍ਰਾਰਥਨਾ ਕਰਾਈ ਜਾਓ ਕੋਈ ਫਾਇਦਾ ਨਹੀਂ ਜੇਕਰ ਅਸੀਂ ਧਰਮ ਦੇ ਲਈ ਨਾ ਖੜੇ ਤੇ ਅੱਜ ਸਾਨੂੰ ਲੋੜ ਏ ਮੇਰੇ ਵੀਰੋ ਇੱਥੇ ਹੋ ਕਾ ਦੇਣ ਦੀ ਇੱਥੇ ਸੰਘਰਸ਼ ਕਰਨ ਦੀ ਲੜਨ ਦੀ ਸੋ ਸਾਰਿਆਂ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਸਾਡਾ ਸਾਥ ਦਿਓ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ ਔਰ